ਹਾਂਜੀ ਮਾਤਾ ਜੀ, ਕੀ ਨਾਮ ਆ ਆਪਣਾ?
ਮੇਰਾ ਨਾਮ ਕਮਲਜੀਤ ਕੌਰ।
ਕਿੱਥੋਂ ਦੇ ਰਹਿਣ ਵਾਲੇ ਜੀ?
ਮੁਰਾਦਪੁਰ।
ਇਹ ਕੀ ਗੱਲਬਾਤ ਹੋਈ ਮੁੰਡੇ?
ਬਾਜੀ, ਆ ਨਸ਼ਾ ਜਿਹੜਾ ਕਰਦਾ, ਬਹੁਤ ਦੁਨੀਆ ਜਿਹੜੀ ਬਰਬਾਦ ਹੁੰਦੀ ਜਾਂਦੀ ਨਸ਼ੇ ਦੇ ਨਾਲ ਭਾਜੀ। ਇਹ ਸਰਕਾਰ ਕਹਿੰਦੀ ਨਸ਼ਾ ਅਸੀਂ ਬੰਦ ਕਰਾਵਾਂਗੇ, ਕੋਈ ਨਸ਼ਾ ਬੰਦ ਨਹੀਂ ਹੋਇਆ ਅਜੇ ਤੱਕ। ਇਹ ਨਸ਼ੇ ਨੂੰ ਬੰਦ ਹੋਣਾ ਚਾਹੀਦਾ। ਸਾਡਾ ਤੇ ਜਾਣ ਵਾਲਾ ਹੁਣ ਤੁਰ ਗਿਆ ਇੱਥੇ, ਹੋਰ ਬੱਚੇ।
ਇਹਦੀ ਮੌਤ ਕਿਸ ਤਰ੍ਹਾਂ ਹੋਈ ਜੀ?
ਇਹਨੇ ਭਾਜੀ ਨਸ਼ਾ ਕੀਤਾ, ਟੀਕਾ ਲਾਇਆ।
ਕਿੰਨੇ ਚਿਰ ਤੋਂ ਨਸ਼ੇ?
ਕੀ ਨਾਂ ਹੈ ਤੇ ਕਿੰਨੀ ਉਮਰ ਹੈ?
ਇਹਦਾ ਨਾਂ ਕਰਨਵੀਰ ਜੇ।
ਕਿੰਨੀ ਕੁ ਉਮਰ ਹੈ?
ਇਹਦੀ ਉਮਰ 21 ਸਾਲ ਭਾਜੀ।
ਕਿੰਨੇ ਕੁ ਚਿਰ ਦਾ ਕਰਦਾ ਨਸ਼ਾ ਇਹ?
ਇਹਨੂੰ ਹੋ ਗਏ ਜਦੋਂ ਦਾ 2 ਕੁ ਸਾਲ ਹੋ ਗਏ ਆ।
ਨਸ਼ਾ ਇੱਥੇ ਸ਼ਰੇਆਮ ਮਿਲਦਾ ਹੈ?
ਇਹ ਤੇ ਇਦਾਂ ਹੀ ਆ, ਕਦੀ ਕਿਸੇ ਮੋੜ ਤੇ ਮਿਲ ਗਿਆ, ਕਦੀ ਕਿਸੇ ਮੋੜ ਤੇ ਮਿਲ ਗਿਆ ਨਸ਼ਾ ਇੱਥੇ ਮੁਰਾਦਪੁਰੇ 'ਚ ਇਦਾਂ ਹੀ ਜੇ।
ਛੋਟੇ ਛੋਟੇ ਬੱਚੇ ਵੀ ਕਹਿੰਦੇ ਨਸ਼ਾ ਕਰਦੇ।
ਹਾਂਜੀ ਭਾਜੀ, ਇਦਾਂ ਹੀ, ਇਹਦੇ ਨਾਲ ਛੋਟੇ ਛੋਟੇ ਵੀ ਲੱਗੇ ਆ।
ਪ੍ਰਸ਼ਾਸਨ ਤੋਂ ਕੀ ਅਪੀਲ ਕਰਦੇ ਹੋ ਵੀ ਕੀ ਇਨਸਾਫ ਹੋਣਾ ਚਾਹੀਦਾ?
ਸਰਕਾਰ ਤੋਂ ਕੀ ਮੰਗ?
ਉਹਨੂੰ ਸਰਕਾਰ ਕੋ ਨਸ਼ੇ ਨੂੰ ਬੰਨ ਪੈਣਾ ਚਾਹੀਦਾ ਭਾਜੀ, ਨਸ਼ੇ ਨੂੰ ਬਿਲਕੁਲ ਬੰਨ ਪੈਣਾ ਚਾਹੀਦਾ ਵਾ।
ਮੇਰਾ ਨਾਮ ਸਰਬਜੀਤ ਹੈ।
ਕਿੱਥੋਂ ਦੇ ਰਹਿਣ ਵਾਲੇ?
ਅਸੀਂ ਮੁਰਾਦਪੁਰੇ ਦੇ।
ਤੇ ਕੀ ਗੱਲ ਹੋਈ ਅੱਜ?
ਇਹ ਸਾਡਾ ਲੜਕਾ ਵਾ, ਮੇਰੀ ਦਰਾਣੀ ਦਾ ਲੜਕਾ ਵਾ। ਇਹਨਾਂ 7 ਵਜੇ ਟੀਕਾ ਲਾਇਆ ਵਾ, 7:30 ਚ ਇਹਦੀ ਮੌਤ ਹੋ ਗਈ ਆ। ਵੇਖੋ, ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਨਸ਼ੇ ਖਿਲਾਫ ਇਹ ਜ਼ਿੰਮੇਵਾਰੀ ਹੋਵੇ, ਨਸ਼ਾ ਬੰਦ ਕਰਾਓ। ਲੋਕਾਂ ਦੇ ਮਾਵਾਂ ਦੇ ਬੱਚੇ ਰੁੜਦੇ ਜਾਂਦੇ ਆ। ਗਾਂਹ ਆਉਣ ਵਾਲੀ ਪੀੜ੍ਹੀ ਜਿਹੜੀ ਉਹ ਸੁਰੱਖਿਅਤ ਰਵੇ, ਬਚੇ ਉਹ ਨਸ਼ਿਆਂ ਤੋਂ। ਨਿੱਕੇ ਨਿੱਕੇ ਬੱਚੇ ਨਸ਼ਾ ਕਰਦੇ, ਰਾਹਾਂ ਗਲੀਆਂ ਦੇ ਵਿੱਚ ਨਸ਼ਾ ਫੜਾ ਜਾਂਦੇ ਆ, ਤੁਰੇ ਤੁਰੇ ਜਾਂਦੇ ਮੁੱਠ 'ਚ ਦੇ ਜਾਂਦੇ ਆ, ਕਿਸੇ ਨੂੰ ਕੋਈ ਪਤਾ ਨਹੀਂ ਲੱਗਣ ਦਿੰਦੇ। ਇਹ ਰੋਕਿਆ ਜਾਵੇ, ਸਾਡੀ ਸਰਕਾਰ ਤੋਂ ਇਹ ਮੰਗ ਆ ਬਸ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਲਖਨਜੀਤ ਸਿੰਘ ਲੱਕੀ, ਮੈਂ ਮੁਰਾਦਪੁਰ ਤੋਂ ਰਹਿਣ ਵਾਲਾ ਹਾਂ ਔਰ ਡਾਕਟਰ ਅੰਬੇਦਕਰ ਫਾਊਂਡੇਸ਼ਨ ਦਾ ਮੈਂ ਸ਼ਹਿਰੀ ਪ੍ਰਧਾਨ ਹਾਂ। ਔਰ ਇਹ ਮੇਰਾ ਚਾਚਾ ਜੀ ਦਾ ਲੜਕਾ ਹੈ ਜਿਸ ਦੀ ਅੱਜ 7 ਵਜੇ ਟੀਕਾ ਲਾਉਣ ਦੇ ਨਾਲ ਮੌਤ ਹੋ ਗਈ।
ਮੇਰਾ ਨਾਮ ਸਰਬਜੀਤ ਹੈ।
ਘਰ ਦੇ ਵਿੱਚ ਕੋਈ ਪਰਿਵਾਰ ਦਾ
ਕਿੱਥੋਂ ਦੇ ਰਹਿਣ ਵਾਲੇ?
ਅਸੀਂ ਮੁਰਾਦਪੁਰੇ ਦੇ।
ਜੀਅ ਨਹੀਂ ਸੀ ਹੈਗਾ। ਸਾਰੇ ਦਿਹਾੜੀ ਦੱਪੇ ਵਾਲੇ, ਮਾਂ ਕਿਸੇ ਦੇ
ਤੇ ਕੀ ਗੱਲ ਹੋਈ ਅੱਜ?
ਇਹ ਸਾਡਾ ਲੜਕਾ ਵਾ, ਮੇਰੀ ਦਰਾਣੀ ਦਾ ਲੜਕਾ ਵਾ।
ਘਰ ਕੰਮ ਨੂੰ ਗਈ ਔਰ ਚਾਚਾ ਜੀ ਰੇਹੜੀ ਲੈ ਕੇ ਸਬਜ਼ੀ ਵੇਚਣ ਗਏ ਤੇ ਪਹਿਲੀ ਗਲੀ 'ਚ ਉਹਨਾਂ ਨੂੰ ਆਵਾਜ਼ ਪੈ ਗਈ ਵੀ ਤੁਹਾਡੇ ਬੇਟੇ ਦੀ ਡੈਥ ਹੋ ਗਈ ਆ।
ਇਹਨਾਂ 7 ਵਜੇ ਟੀਕਾ ਲਾਇਆ ਵਾ, 7:30 ਚ ਇਹਦੀ ਮੌਤ ਹੋ ਗਈ ਹੈ।
ਔਰ ਇਹ ਮੇਰਾ ਬ੍ਰਦਰ ਆ ਕਰਨਵੀਰ ਸਿੰਘ।
ਵੇਖੋ, ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਨਸ਼ੇ ਖਿਲਾਫ ਇਹ ਜ਼ਿੰਮੇਵਾਰੀ ਹੋਵੇ, ਨਸ਼ਾ ਬੰਦ ਕਰਾਓ।
ਔਰ ਸਾਡੇ ਘਰ ਦੇ ਵਿੱਚ ਇਹ ਤੀਜੀ ਮੌਤ 6 ਮਹੀਨਿਆਂ ਦੇ ਵਿੱਚ ਉਹ ਚੱਲੀ ਆ, ਜੋ ਕਿ ਆਮ ਆਦਮੀ ਪਾਰਟੀ ਦੇ ਵਿੱਚ ਹੈ।
ਲੋਕਾਂ ਦੇ ਮਾਵਾਂ ਦੇ ਬੱਚੇ ਰੁੜਦੇ ਜਾਂਦੇ ਆ।
ਪਹਿਲੀ ਮੌਤ ਮੇਰੇ ਭਰਾ ਜੋਬਨਜੀਤ ਸਿੰਘ ਦੀ ਹੋਈ ਆ ਅੱਜ ਤੋਂ 6 ਮਹੀਨੇ ਪਹਿਲਾਂ, ਔਰ ਪਰਸੋਂ ਹੀ ਮੌਤ ਇੱਕ ਲਵਪ੍ਰੀਤ ਸਿੰਘ ਮੁੰਡਾ ਸਾਡੀ ਗਲੀ ਦਾ ਗਵਾਂਢ ਹੈ, ਸਾਡੇ ਸ਼ਰੀਕੇ ਭਾਈਚਾਰੇ ਚੋਂ।
ਗਾਂਹ ਆਉਣ ਵਾਲੀ ਪੀੜ੍ਹੀ ਜਿਹੜੀ ਉਹ ਸੁਰੱਖਿਅਤ ਰਵੇ, ਬਚੇ ਉਹ ਨਸ਼ਿਆਂ ਤੋਂ। ਨਿੱਕੇ ਨਿੱਕੇ ਬੱਚੇ ਨਸ਼ਾ ਕਰਦੇ, ਰਾਹਾਂ ਗਲੀਆਂ ਦੇ ਵਿੱਚ ਨਸ਼ਾ ਫੜਾ ਜਾਂਦੇ ਆ, ਤੁਰੇ ਤੁਰੇ ਜਾਂਦੇ ਮੁੱਠ 'ਚ ਦੇ ਜਾਂਦੇ ਆ, ਕਿਸੇ ਨੂੰ ਕੋਈ ਪਤਾ ਨਹੀਂ ਲੱਗਣ ਦਿੰਦੇ।
ਅੱਜ ਉਹਦਾ ਜੇ ਕੱਲ ਚੌਥਾ ਵਾ ਤੇ ਅੱਜ ਸਾਡੇ ਘਰ ਨਸ਼ੇ ਦੇ ਕਾਰਨ ਤੀਜੀ ਮੌਤ ਹੋ ਗਈ ਹੈ।
ਇਹ ਰੋਕਿਆ ਜਾਵੇ, ਸਾਡੀ ਸਰਕਾਰ ਤੋਂ ਇਹ ਮੰਗ ਆ ਬਸ।
ਪ੍ਰਸ਼ਾਸਨ ਤੋਂ ਕੀ ਅਪੀਲ ਕਰਦੇ?
ਪ੍ਰਸ਼ਾਸਨ ਤੋਂ ਅਪੀਲ ਕੀ ਕਰਨੀ, ਪ੍ਰਸ਼ਾਸਨ ਦਾ ਪੀਲਾ ਪੰਜਾ ਵੀਡੀਓ ਦੇ ਵਿੱਚ ਹੀ ਚੱਲੀ ਜਾ ਰਿਹਾ ਵਾ। ਸਾਡੇ ਮੁਰਾਦਪੁਰ ਦੇ ਵਿੱਚ ਤੇ ਇਹੋ ਜਿਹਾ ਕੋਈ ਇੰਨੇ ਸਮਗਲਰ ਆ, ਕਿਸੇ ਦਾ ਘਰ ਨਹੀਂ ਢੱਠਿਆ, ਕਿਸੇ ਦਾ ਕੱਖ ਨਹੀਂ ਹੋਇਆ। ਔਰ ਸੋਧੀ ਇਹਨਾਂ ਦੇ ਵਰਕਰ ਜਿਹੜੇ ਆ ਆਮ ਆਦਮੀ ਪਾਰਟੀ ਦੇ, ਇਹ ਸਹਿ ਦਿੰਦੇ ਆ, ਜਦੋਂ ਬੰਦਾ ਚੁੱਕਿਆ ਜਾਂਦਾ ਛੁਡਾ ਦਿੰਦੇ ਆ।
12 ਸਾਲਾਂ ਦੇ ਬੱਚੇ
ਇਹਨਾਂ ਦੇ ਨੱਥ ਪੈਣੀ ਚਾਹੀਦੀ ਹੈ ਮੈਂ ਤੇ ਇਹਨਾਂ ਦੇ।
ਕੀ ਹਾਲ ਆ ਜਿਹੜੀਆਂ ਰੋਂਦੀਆਂ ਕਲਪਦੀਆਂ ਵਾ।
ਹਾਂਜੀ ਸਰ, ਕੀ ਨਾਮ ਜੀ ਆਪਣਾ?
ਮੈਂ ਤਰਸੇਮ ਸਿੰਘ ਜੀ, ਜੋ ਮੁਰਾਦਪੁਰੇ ਰਿਹਾਇਸ਼ ਆਪਣੀ। ਸਾਡੇ ਮੁਰਾਦਪੁਰ ਵਿੱਚ ਬਹੁਤ ਹੀ ਜ਼ਿਆਦਾ ਨਸ਼ਾ ਵਿਕਣ ਡਿਆ। ਨਸ਼ੇ ਦਾ ਸਤਵਾਂ ਦਰਿਆ ਜਿਹੜਾ ਕਹਿ ਦਿੰਦੇ ਨਾ, ਉਹ ਚੱਲਣ ਡਿਆ ਵਾ। ਛੋਟੇ ਛੋਟੇ ਬੱਚੇ ਨਸ਼ਾ ਕਰਨ ਡਿਆ, ਹਰ ਗਲੀ ਮੋੜ ਤੇ ਉੱਤੇ ਨਸ਼ਾ ਵਿਕਣ ਡਿਆ। ਸਰਕਾਰਾਂ ਕਹਿੰਦੀਆਂ ਅਸੀਂ ਨਸ਼ਾ ਬੰਦ ਕਰਾਉਂਦੇ ਆ, ਅਸੀਂ ਆਪ ਨਸ਼ਿਆਂ ਦਾ ਯੁੱਧ ਚੱਲਣ ਡਿਆ, ਪਰ ਮੁਰਾਦਪੁਰ 'ਚ ਤੇ ਹੋਰ ਯੁੱਧ ਚੱਲਣ ਡਿਆ ਆ। ਕੱਲ੍ਹ ਪਰਸੋਂ ਹੀ ਇੱਕ ਮੌਤ ਹੋ ਗਈ ਆ ਨਸ਼ੇ ਦੇ ਨਾਲ ਹੀ, ਲਵਪ੍ਰੀਤ ਕੌਰ ਦੀ। ਅੱਜ ਆ ਬੱਚਾ ਨਸ਼ੇ ਦੇ ਨਾਲ ਟੀਕਾ ਲਾ ਕੇ ਮਤਲਬ ਚੱਲ ਵਸਿਆ ਵਾ। ਵੇਖੋ, ਬਜ਼ੁਰਗ ਮਾਂ ਪਿਓ ਵਿਚਾਰੇ, ਇੱਕ ਤੇ ਗਰੀਬੀ ਦੇ ਨੇ ਮਾਰ ਮਾਰੀ ਆ, ਇੱਕ ਬੱਚੇ ਇਦਾਂ ਜਵਾਨ ਜਾਨ ਜੀ ਦਾ ਘਰੋਂ ਤੁਰ ਜਾਣਾ ਕਿੱਦਾਂ ਵਾ। ਕੰਮ ਕਾਰ ਤੋਂ ਬੈਠੇ, ਇਲਾਜ ਵੀ ਇਹਨਾਂ ਕਈ ਵਾਰਾਂ ਕਰਵਾਇਆ, ਪਰ ਜਿਹੜੀ ਮਾੜੀ ਸੰਗਤ ਵਾ ਮਤਲਬ ਨਹੀਂ ਛੱਡ ਦਿੰਦੀ। ਅੱਜ ਇਹ ਹਾਲਾਤਾਂ 'ਚ ਆ ਗਿਆ ਵੀ ਉਹਦੀ ਮੌਤ ਹੋ ਗਈ ਆ। ਸਬਜੀ ਸੁਬਜੀ ਦਾ ਕੰਮ ਕਰਦੇ, ਅੱਜ ਵਿਚਾਰਾ ਕਿਤੇ ਉਹ ਕਹਿੰਦਾ ਮੈਂ ਉਧਾਰੇ ਪੈਸੇ ਫੜ ਕੇ ਸਬਜ਼ੀ ਲੈ ਕੇ ਆਇਆ, ਪਹਿਲੀ ਗਲੀ 'ਚ ਗਿਆ ਵਾ ਤੇ ਮਗਰੋਂ 8 ਕੁ ਵਜੇ ਨਾਲ ਕਿਸੇ ਨੇ ਦੱਸਤਾ ਵੀ ਤੇਰੇ ਬੇਟੇ ਦੀ ਡੈਥ ਹੋ ਗਈ ਆ ਲੱਗੇ, ਤੇ ਉਹ ਵਿਚਾਰਾ ਉਸੇ ਤਰ੍ਹਾਂ ਆ ਗਿਆ।
ਸਰਕਾਰ ਤੇ ਕਹਿੰਦੀ ਅਸੀਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੈ ਵੀ ਅਸੀਂ ਤੇ।
ਸਰਕਾਰ ਵੇਖੋ ਜੀ, ਸਰਕਾਰਾਂ ਦੇ ਬੜਾ ਕੁਝ ਕਹਿੰਦੀਆਂ। ਸਰਕਾਰ ਦੇ ਭਗਵੰਤ ਮਾਨ ਸਾਹਿਬ, ਸਾਡੇ ਸੀਐਮ ਸਾਹਿਬ ਜਿਹੜੇ ਕਹਿ ਰਹੇ ਆ ਮੈਂ ਨਸ਼ੇ ਦੇ ਵਿਰੁੱਧ ਯੁੱਧ ਚਲਾਇਆ ਵਾ, ਨਸ਼ਾ ਖਤਮ ਕਰਨੇ ਆ, ਵੀ ਮੁਰਾਦਪੁਰ 'ਚ ਕੋਈ ਠੱਲ ਨਹੀਂ ਪਈ ਜੀ। ਹਰ ਇੱਕ ਨੂੰ ਕਿਹਨੂੰ ਨਹੀਂ ਪਤਾ ਵੀ ਨਸ਼ਾ ਕਿੱਥੇ ਵਿਕਣ ਡਿਆ, ਕੀ ਹੋ ਰਿਹਾ। ਪੁਲਿਸ ਨੂੰ ਕਿੱਦਾਂ ਨਹੀਂ ਪਤਾ ਜੀ? ਇੰਨੇ ਟੌੜ ਛੱਡੇ ਹੁੰਦੇ, ਇੰਨਾ ਸਭ ਕੁਝ ਹੁੰਦਾ ਵਾ। ਅਗਰ ਜੇ ਕੋਈ ਫੜਦੇ ਆ ਤੇ ਫਿਰ ਅੰਦਰ ਬਹਿ ਕੇ ਗੱਲਬਾਤ ਕਰਕੇ ਫਿਰ ਛੱਡ ਦਿੰਦੇ ਆ। ਇਹੀ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਆ ਵੀ ਨਸ਼ੇ ਤੇ ਬਹੁਤ ਜ਼ਿਆਦਾ ਸਖਤ ਕਾਰਵਾਈ ਕੀਤੀ ਜਾਵੇ ਤਾਂ ਕਿ ਮਾਵਾਂ ਦੇ ਪੁੱਤ ਬਚ ਜਾਣ, ਭੈਣਾਂ ਦੇ ਭਰਾ ਬਚ ਜਾਣ। ਜੇ ਮਾਂ ਪਿਓ ਦਾ ਜਵਾਨ ਜਹਾਨ ਬੱਚਾ ਤੁਰ ਜਾਂਦਾ ਵਾ, ਉਹਨਾਂ ਦੇ ਪੱਲੇ ਕੁਝ ਨਹੀਂ ਰਹਿੰਦਾ।